ਅੱਜ ਐਸਕੇਐਮ ਦੇ ਵੱਲੋਂ ਪੂਰੇ ਚੰਡੀਗੜ੍ਹ ਦੇ ਵਿੱਚ ਪ੍ਰੋਟੈਸਟ ਕਰਨ ਦੀ ਜਿਹੜੀ ਕਾਲ ਦਿੱਤੀ ਗਈ ਹੈ। ਤਾਂ ਦੱਸ ਦਈਏ, ਇਹ ਕਿਸਾਨ ਅੱਜ ਵੱਡੀ ਗਿਣਤੀ ਦੇ ਵਿੱਚ ਚੰਡੀਗੜ੍ਹ ਆਣਗੇ ਤੇ ਚੰਡੀਗੜ੍ਹ ਨੂੰ ਘੇਰਾ ਪਾ ਕੇ ਉੱਥੇ ਜਿਹੜਾ ਧਰਨਾ ਲਗਾ ਕੇ ਬੈਠਣਗੇ। 7 ਦਿਨਾਂ ਦੇ ਅੰਦੋਲਨ ਦੀ ਜਿਹੜੀ ਹੈ ਕਾਲ ਦਿੱਤੀ ਗਈ ਹੈ ਐਸਕੇਐਮ ਦੇ ਵੱਲੋਂ। ਤਾਂ ਉੱਥੇ ਹੀ ਪੂਰਾ ਚੰਡੀਗੜ੍ਹ ਮੋਹਾਲੀ ਦੀ ਜੇਕਰ ਗੱਲ ਕਰੀਏ ਤਾਂ ਪੂਰਾ ਹੀ ਪੁਲਿਸ ਛਾਉਣੀ ਦੇ ਵਿੱਚ ਜਿਹੜਾ ਚੰਡੀਗੜ੍ਹ ਤੇ ਮੋਹਾਲੀ ਤਬਦੀਲ ਹੋ ਗਿਆ। ਦੱਸ ਦਈਏ ਕਿ ਚੰਡੀਗੜ੍ਹ ਪੁਲਿਸ ਪੂਰੇ ਅਲਰਟ ਤੇ ਆ। ਸਾਰੇ ਹੀ ਜਿਹੜੇ ਚੰਡੀਗੜ੍ਹ ਨੂੰ ਜਾਣ ਵਾਲੇ ਰਸਤੇ ਨੇ, ਪੁਲਿਸ ਦੇ ਵੱਲੋਂ ਬਹੁਤ ਹੀ ਜਿਹੜੀ ਇੱਕ ਐਂਟਰੀ ਜਿਹੜੀ ਚੰਡੀਗੜ੍ਹ ਦੀ ਆ, ਉੱਥੇ ਬਹੁਤ ਹੀ ਜਿਹੜੇ ਸਖਤ ਨਾਕੇ ਲਗਾ ਦਿੱਤੇ ਨੇ। ਮੋਹਾਲੀ ਚੰਡੀਗੜ੍ਹ ਬਾਰਡਰ ਤੇ ਪੁਲਿਸ ਦਾ ਜਿਹੜਾ ਸਖਤ ਪਹਿਰਾ ਦੇਖਣ ਨੂੰ ਮਿਲੇਗਾ। ਤੁਹਾਨੂੰ ਦੱਸ ਦਈਏ ਕਿ ਪੂਰਾ ਮੋਹਾਲੀ ਚੰਡੀਗੜ੍ਹ ਪੁਲਿਸ ਛਾਉਣੀ ਦੇ ਵਿੱਚ ਜਿਹੜਾ ਤਬਦੀਲ ਹੋ ਗਿਆ। ਜਿਹੜੀ ਕਿਸਾਨਾਂ ਦੇ ਵੱਲੋਂ ਕਾਲ ਦਿੱਤੀ ਗਈ ਸੀ ਕਿ ਅੱਜ ਅਸੀਂ ਚੰਡੀਗੜ੍ਹ ਦੇ ਵਿੱਚ ਆ ਕੇ ਅਸੀਂ ਜਿਹੜਾ ਪ੍ਰੋਟੈਸਟ ਕਰਾਂਗੇ, ਕਿਸਾਨਾਂ ਦੇ ਵੱਲੋਂ ਪਰਮਿਸ਼ਨ ਵੀ ਮੰਗੀ ਗਈ ਸੀ ਚੰਡੀਗੜ੍ਹ ਦੇ ਪ੍ਰਸ਼ਾਸਨ ਤੋਂ, ਪਰ ਚੰਡੀਗੜ੍ਹ ਦੇ ਪ੍ਰਸ਼ਾਸਨ ਨੇ ਉਹਨਾਂ ਨੂੰ ਜਿਹੜੀ ਹੈ ਪਰਮਿਸ਼ਨ ਨਹੀਂ ਦਿੱਤੀ। ਉਸ ਪਰਮਿਸ਼ਨ ਨਾ ਦੇਣ ਤੋਂ ਬਾਅਦ ਵਿੱਚ ਵੀ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਪਰਮਿਸ਼ਨ ਮੰਗੀ ਸੀ, ਤੁਸੀਂ ਪਰਮਿਸ਼ਨ ਨਹੀਂ ਦਿੱਤੀ, ਪਰ ਅਸੀਂ ਹੁਣ ਬਗੈਰ ਪਰਮਿਸ਼ਨ ਦੇ ਵੀ ਜਿਹੜਾ ਚੰਡੀਗੜ੍ਹ ਆ ਕੇ ਆਪਣਾ ਪ੍ਰੋਟੈਸਟ ਹੈ ਉਹ ਕਰਾਂਗੇ। ਜੇਕਰ ਗੱਲ ਕਰੀਏ ਵੀ ਪਹਿਲਾਂ ਵੀ ਕਿਸਾਨਾਂ ਦੇ ਵੱਲੋਂ ਬਹੁਤ ਵਾਰੀ ਆ ਕੇ ਚੰਡੀਗੜ੍ਹ ਦੇ ਵਿੱਚ ਜਿਹੜਾ ਅੰਦੋਲਨ ਚਲਾਇਆ ਗਿਆ, ਕਾਫੀ ਵਾਰ ਜਿਹੜਾ ਅੰਦੋਲਨ ਹੈ ਪਰਮਿਸ਼ਨਾਂ ਮਿਲਣ ਦੇ ਬਾਅਦ ਵੀ ਚਲਾਇਆ ਗਿਆ, ਕਾਫੀ ਵਾਰੀ ਪਰਮਿਸ਼ਨਾਂ ਨਹੀਂ ਦਿੱਤੀਆਂ ਤਾਂ ਫਿਰ ਵੀ ਕਿਸਾਨਾਂ ਨੇ ਜਿਹੜੀ ਚੰਡੀਗੜ੍ਹ ਕੂਚ ਹੈ ਉਹ ਕੀਤੀ ਕੀਤੀ ਹੈ। ਦੱਸ ਦਈਏ ਕਿ 18 ਜਿਹੜੇ ਐਂਟਰੀ ਪੁਆਇੰਟ ਨੇ ਜਿੱਥੋਂ ਪੁਲਿਸ ਨੇ ਕਿਸਾਨਾਂ ਨੂੰ ਲੰਘਣ ਲਈ ਰੋਕਣਾ ਹੈ, ਉਹ ਸਾਰੇ ਹੀ ਪੂਰੇ ਚੰਗੀ ਤਰੀਕੇ ਦੇ ਨਾਲ ਜਿਹੜੇ ਬਹੁਤ ਹੀ ਜ਼ਬਰਦਸਤ ਤਰੀਕੇ ਨਾਲ ਸੀਲ ਕੀਤੇ ਹੋਏ ਨੇ। ਦੱਸ ਦਈਏ ਕਿ ਰੇਤੇ ਨਾਲ ਭਰੇ ਹੋਏ ਟਿੱਪਰ ਵੀ ਉੱਥੇ ਖੜਾਏ ਹੋਏ ਨੇ। ਟਰੈਕਟਰ ਟਰਾਲੀਆਂ ਦੀ ਜਿਹੜੀ ਐਂਟਰੀ ਆ ਉਹ ਲਗਾਤਾਰ ਚੰਡੀਗੜ੍ਹ ਦੇ ਵਿੱਚ ਬੈਨ ਕੀਤੀ ਗਈ ਹੈ। ਗੱਡੀਆਂ, ਕਾਰਾਂ, ਟਰੱਕ ਜਾਂ ਹੋਰ ਵੀ ਜਿਹੜੇ ਹੈਵੀ ਵਹੀਕਲ ਨੇ, ਉਹਨਾਂ ਨੂੰ ਸਾਰੇ ਵਾਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਕਿ ਕਿਤੇ ਕੋਈ ਕਿਸਾਨਾਂ ਦਾ ਕਿਸੇ ਤਰ੍ਹਾਂ ਦਾ ਖਾਣ ਪੀਣ ਦਾ ਸਮਾਨ ਜਾਂ ਉੱਥੇ ਧਰਨਾ ਲਗਾ ਕੇ ਬੈਠਣ ਦਾ ਸਮਾਨ ਤਾਂ ਨਹੀਂ ਲੈ ਕੇ ਜਿਹੜਾ ਪਹੁੰਚ ਰਹੇ। ਤਾਂ ਹੁਣ ਜਿਹੜੇ ਕਿਸਾਨ ਨੇ ਉਹ ਚੰਡੀਗੜ੍ਹ ਕੂਚ ਕਰਨਗੇ। ਦੱਸ ਦਈਏ ਅੱਜ ਜਿਹੜੀ ਐਸਕੇਐਮ ਦੇ ਵੱਲੋਂ ਕਾਲ ਦਿੱਤੀ ਗਈ ਸੀ, ਤਾਂ ਉਧਰ ਪੁਲਿਸ ਨੇ ਇਸ ਕਾਲ ਨੂੰ ਦੇਖਦੇ ਹੋਏ ਚੰਡੀਗੜ੍ਹ ਦੇ ਸਾਰੇ ਹੀ ਰੂਟ ਹੈ ਜਿਹੜੇ ਡਾਇਵਰਟ ਕਰ ਦਿੱਤੇ ਨੇ। ਆਉਣ ਜਾਣ ਵਾਲੀਆਂ ਗੱਡੀਆਂ ਦੀ ਜਿਹੜੀ ਹੈ ਪੁਲਿਸ ਵੱਲੋਂ ਚੰਗੀ ਤਰ੍ਹਾਂ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਉੱਥੇ ਹੀ ਸੀਐਮ ਮਾਨ ਦਾ ਵੀ ਜਿਹੜਾ ਬਿਆਨ ਆ ਗਿਆ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੈਂ ਕਿਸਾਨਾਂ ਦਾ ਮਿੱਤਰ ਹਾਂ, ਮੇਰੀ ਨਰਮੀ ਦਾ ਗਲਤ ਮਤਲਬ ਨਾ ਕੱਢੋ। ਤਾਂ ਸੀਐਮ ਮਾਨ ਹੋਣਾ ਦੇ ਵੱਲੋਂ ਹੁਣੇ ਜਿਹੜਾ ਅਹਿਮ ਬਿਆਨ ਦਿੱਤਾ ਗਿਆ। ਮੈਂ ਮੀਟਿੰਗ 'ਚ ਚੰਡੀਗੜ੍ਹ ਮੋਰਚੇ ਬਾਰੇ ਇਹ ਪੁੱਛਿਆ ਸੀ। ਸੀਐਮ ਮਾਨ ਦੇ ਵੱਲੋਂ ਕਿਹਾ ਗਿਆ ਕਿ ਕਿਸਾਨ ਲੀਡਰਾਂ ਨੇ ਕਿਹਾ ਕਿ ਮੋਰਚਾ ਲੱਗੇਗਾ। ਸੀਐਮ ਮਾਨ ਹੋਣਾ ਦੇ ਵੱਲੋਂ ਇਹ ਕਿਹਾ ਗਿਆ ਕਿ ਕਿਸਾਨਾਂ ਨੇ ਕਿਹਾ ਕਿ ਇੱਥੇ ਜਿਹੜਾ ਮੋਰਚਾ ਅਸੀਂ ਲਾਵਾਂਗੇ। ਮੋਰਚਾ ਤੇ ਮੀਟਿੰਗ ਦੇ ਵਿੱਚ ਜਿਹੜੀ ਹੈ ਕੋਈ ਗੱਲਬਾਤ ਹਜੇ ਸਾਹਮਣੇ ਨਹੀਂ ਆਈ ਕਿ ਕਿਸਾਨਾਂ ਦੇ ਨਾਲ ਜਿਹੜੀ ਕੋਈ ਕਿਸੇ ਗੱਲ ਨੂੰ ਲੈ ਕੇ ਸਹਿਮਤੀ ਬਣੀ ਹੋਵੇ ਪੰਜਾਬ ਸਰਕਾਰ ਤੇ ਕਿਸਾਨਾਂ ਦੇ ਵਿਚਾਲੇ। ਪਰ ਜਿਹੜਾ ਕਿਸਾਨਾਂ ਦਾ ਚੰਡੀਗੜ੍ਹ ਕੂਚ ਨੂੰ ਲੈ ਕੇ ਇਹ ਅੱਜ ਪੱਕਾ ਕਰ ਦਿੱਤਾ ਗਿਆ ਕਿ ਅਸੀਂ ਅੱਜ ਜਿਹੜਾ ਚੰਡੀਗੜ੍ਹ ਹੈ ਉਸ ਨੂੰ ਘੇਰਾਂਗੇ, ਚੰਡੀਗੜ੍ਹ ਕੂਚ ਕਰਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਸਾਰੇ ਹੀ ਜਿਹੜੇ ਕਿਸਾਨ ਨੇ, ਕਿਸਾਨਾਂ ਦੇ ਘਰਾਂ ਦੇ ਵਿੱਚ ਜਿਹੜੀਆਂ ਰੇਡਾਂ ਵੀ ਕੀਤੀਆਂ ਨੇ ਪੰਜਾਬ ਪੁਲਿਸ ਦੇ ਵੱਲੋਂ। ਅੰਦੋਲਨ ਤੋਂ ਪਹਿਲਾਂ ਹੀ ਜਿਹੜੇ ਕਾਫੀ ਲੀਡਰ ਨੇ ਉਹਨਾਂ ਨੂੰ ਚੱਕ ਵੀ ਲੈ ਗਿਆ। ਤਾਂ ਅੱਜ ਜਿਹੜੇ ਕਿਸਾਨ ਨੇ ਫਿਰ ਵੀ ਜਿਹੜੇ ਚੰਡੀਗੜ੍ਹ ਕੂਚ ਕਰਨਗੇ ਆਪਣੀਆਂ ਮੰਗਾਂ ਨੂੰ ਲੈ ਕੇ। ਦੱਸ ਦਈਏ ਕਿ SKM ਨੇ ਜਿਹੜੀ ਪੂਰੀ ਤਿਆਰੀ ਹੈ ਚੰਡੀਗੜ੍ਹ ਆ ਕੇ ਧਰਨਾ ਲਗਾਉਣ ਲਈ, ਉਹ ਪੂਰੀ ਖਿੱਚ ਲਈ ਹੈ। ਤਾਂ ਦੂਜੇ ਪਾਸੇ ਪੂਰਾ ਹੀ ਮੋਹਾਲੀ ਚੰਡੀਗੜ੍ਹ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਹੋ ਗਿਆ। 18 ਐਂਟਰੀ ਪੁਆਇੰਟਾਂ ਤੇ ਜਿਹੜੀ ਹੈ ਉਹਨਾਂ ਨੇ ਚੰਗੀ ਤਰ੍ਹਾਂ ਸੀਲ ਕੀਤੇ ਹੋਏ ਨੇ 18 ਐਂਟਰੀ ਪੁਆਇੰਟ ਕਿ ਕਿਸੇ ਤਰ੍ਹਾਂ ਵੀ ਕਿਸਾਨ ਆ ਕੇ ਚੰਡੀਗੜ੍ਹ ਕੂਚ ਹੈ ਜਿਹੜੀ ਨਾ ਕਰਨ। ਤਾਂ ਸਾਰੇ ਹੀ ਰੂਟ ਜਿਹੜੇ ਡਾਇਵਰਟ ਕਰਕੇ ਗੱਡੀਆਂ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਉਧਰ ਰਾਜੇਵਾਲ ਤੇ ਹੋਰ SKM ਦੇ ਕਈ ਜਿਹੜੇ ਲੀਡਰ ਨੇ ਉਹ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਏ ਨੇ। ਤਾਂ ਫਿਰ ਵੀ ਜਿਹੜੇ ਕਿਸਾਨ ਲੀਡਰ ਹਿਰਾਸਤ ਤੋਂ ਬਾਹਰ ਨੇ, ਉਹਨਾਂ ਦੇ ਵੱਲੋਂ ਜਿਹੜੀ ਪੂਰੀ ਅੱਜ ਜਦੋਜਹਿਦ ਕੀਤੀ ਜਾਏਗੀ ਚੰਡੀਗੜ੍ਹ ਆ ਕੇ ਧਰਨਾ ਲਗਾਉਣ ਦੀ। ਤਾਂ ਉਧਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਪੂਰੀ ਹੈ ਸਖਤੀ ਕੀਤੀ ਹੋਈ ਹੈ। ਤਾਂ ਤੁਸੀਂ ਇਹ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਪੂਰੇ ਜਿਹੜੇ ਮੋਹਾਲੀ ਤੇ ਚੰਡੀਗੜ੍ਹ ਬਾਰਡਰ ਏਰੀਏ ਨੇ ਉਹ ਪੂਰੇ ਛਾਉਣੀ ਦੇ ਵਿੱਚ ਪੁਲਿਸ ਛਾਉਣੀ 'ਚ ਤਬਦੀਲ ਹੋ ਗਏ ਨੇ। ਚੰਡੀਗੜ੍ਹ ਨੂੰ ਜਾਣ ਵਾਲੇ ਸਾਰੇ ਹੀ ਵਾਹਨਾਂ ਦੀ ਪੁਲਿਸ ਦੇ ਵੱਲੋਂ ਬਹੁਤ ਹੀ ਬਰੀਕੀ ਦੇ ਨਾਲ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ, ਅੱਜ ਧਰਨੇ ਤੋਂ ਪਹਿਲਾਂ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੇ ਪਹੁੰਚਣ ਤੋਂ ਪਹਿਲਾਂ ਜਿਹੜੀ ਪੁਲਿਸ ਹੈ ਉਹਨਾਂ ਦੇ ਵੱਲੋਂ ਭਾਰੀ ਜਿਹੜੀ ਨਾਕਾਬੰਦੀ ਕੀਤੀ ਗਈ ਹੈ। ਅੱਜ SKM ਦੇ ਵੱਲੋਂ ਪੂਰੇ ਚੰਡੀਗੜ੍ਹ ਦੇ ਵਿੱਚ ਪ੍ਰੋਟੈਸਟ ਕਰਨ ਦੀ ਜਿਹੜੀ ਕਾਲ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿਸਾਨ ਅੱਜ ਵੱਡੀ ਗਿਣਤੀ ਦੇ ਵਿੱਚ ਚੰਡੀਗੜ੍ਹ ਆਣਗੇ ਤੇ ਚੰਡੀਗੜ੍ਹ ਨੂੰ ਘੇਰਾ ਪਾ ਕੇ ਉੱਥੇ ਜਿਹੜਾ ਧਰਨਾ ਲਗਾ ਕੇ ਬੈਠਣਗੇ। 7 ਦਿਨਾਂ ਦੇ ਅੰਦੋਲਨ ਦੀ ਜਿਹੜੀ ਹੈ ਕਾਲ ਦਿੱਤੀ ਗਈ ਹੈ SKM ਦੇ ਵੱਲੋਂ। ਤਾਂ ਉੱਥੇ ਹੀ ਪੂਰਾ ਚੰਡੀਗੜ੍ਹ ਮੋਹਾਲੀ ਦੀ ਜੇਕਰ ਗੱਲ ਕਰੀਏ ਤਾਂ ਪੂਰਾ ਹੀ ਪੁਲਿਸ ਛਾਉਣੀ ਦੇ ਵਿੱਚ ਜਿਹੜਾ ਚੰਡੀਗੜ੍ਹ ਤੇ ਮੋਹਾਲੀ ਤਬਦੀਲ ਹੋ ਗਿਆ। ਦੱਸ ਦਈਏ ਕਿ ਚੰਡੀਗੜ੍ਹ ਪੁਲਿਸ ਪੂਰੀ ਅਲਰਟ ਤੇ ਆ। ਸਾਰੇ ਹੀ ਜਿਹੜੇ ਚੰਡੀਗੜ੍ਹ ਨੂੰ ਜਾਣ ਵਾਲੇ ਰਸਤੇ ਨੇ ਪੁਲਿਸ ਦੇ ਵੱਲੋਂ ਬਹੁਤ ਹੀ ਜਿਹੜੀ ਇੱਕ ਐਂਟਰੀ ਜਿਹੜੀ ਚੰਡੀਗੜ੍ਹ ਦੀ ਆ ਉੱਥੇ ਬਹੁਤ ਹੀ ਜਿਹੜੇ ਸਖਤ ਨਾਕੇ ਲਗਾ ਦਿੱਤੇ ਨੇ। ਮੋਹਾਲੀ ਚੰਡੀਗੜ੍ਹ ਬਾਰਡਰ ਤੇ ਪੁਲਿਸ ਦਾ ਜਿਹੜਾ ਸਖਤ ਪਹਿਰਾ ਦੇਖਣ ਨੂੰ ਮਿਲੇਗਾ। ਤੁਹਾਨੂੰ ਦੱਸ ਦਈਏ ਕਿ ਪੂਰਾ ਮੋਹਾਲੀ ਚੰਡੀਗੜ੍ਹ ਪੁਲਿਸ ਛਾਉਣੀ ਦੇ ਵਿੱਚ ਜਿਹੜਾ ਤਬਦੀਲ ਹੋ ਗਿਆ। ਜਿਹੜੀ ਕਿਸਾਨਾਂ ਦੇ ਵੱਲੋਂ ਕਾਲ ਦਿੱਤੀ ਗਈ ਸੀ ਕਿ ਅੱਜ ਅਸੀਂ ਚੰਡੀਗੜ੍ਹ ਦੇ ਵਿੱਚ ਆ ਕੇ ਅਸੀਂ ਜਿਹੜਾ ਪ੍ਰੋਟੈਸਟ ਕਰਾਂਗੇ, ਕਿਸਾਨਾਂ ਦੇ ਵੱਲੋਂ ਪਰਮਿਸ਼ਨ ਵੀ ਮੰਗੀ ਗਈ ਸੀ ਚੰਡੀਗੜ੍ਹ ਦੇ ਪ੍ਰਸ਼ਾਸਨ ਤੋਂ, ਪਰ ਚੰਡੀਗੜ੍ਹ ਦੇ ਪ੍ਰਸ਼ਾਸਨ ਨੇ ਉਹਨਾਂ ਨੂੰ ਜਿਹੜੀ ਹੈ ਪਰਮਿਸ਼ਨ ਨਹੀਂ ਦਿੱਤੀ। ਉਸ ਪਰਮਿਸ਼ਨ ਨਾ ਦੇਣ ਤੋਂ ਬਾਅਦ ਵਿੱਚ ਵੀ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਪਰਮਿਸ਼ਨ ਮੰਗੀ ਸੀ, ਤੁਸੀਂ ਪਰਮਿਸ਼ਨ ਨਹੀਂ ਦਿੱਤੀ, ਪਰ ਅਸੀਂ ਹੁਣ ਬਗੈਰ ਪਰਮਿਸ਼ਨ ਦੇ ਵੀ ਜਿਹੜਾ ਚੰਡੀਗੜ੍ਹ ਆ ਕੇ ਆਪਣਾ ਪ੍ਰੋਟੈਸਟ ਹੈ ਉਹ ਕਰਾਂਗੇ। ਜੇਕਰ ਗੱਲ ਕਰੀਏ ਵੀ ਪਹਿਲਾਂ ਵੀ ਕਿਸਾਨਾਂ ਦੇ ਵੱਲੋਂ ਬਹੁਤ ਵਾਰੀ ਆ ਕੇ ਚੰਡੀਗੜ੍ਹ ਦੇ ਵਿੱਚ ਜਿਹੜਾ ਅੰਦੋਲਨ ਚਲਾਇਆ ਗਿਆ, ਕਾਫੀ ਵਾਰ ਜਿਹੜਾ ਅੰਦੋਲਨ ਹੈ ਪਰਮਿਸ਼ਨਾਂ ਮਿਲਣ ਦੇ ਬਾਅਦ ਵੀ ਚਲਾਇਆ ਗਿਆ, ਕਾਫੀ ਵਾਰੀ ਪਰਮਿਸ਼ਨਾਂ ਨਹੀਂ ਦਿੱਤੀਆਂ ਤਾਂ ਫਿਰ ਵੀ ਕਿਸਾਨਾਂ ਨੇ ਜਿਹੜੀ ਚੰਡੀਗੜ੍ਹ ਕੂਚ ਹੈ ਉਹ ਕੀਤੀ ਹੈ। ਦੱਸ ਦਈਏ ਕਿ 18 ਜਿਹੜੇ ਐਂਟਰੀ ਪੁਆਇੰਟ ਨੇ ਜਿੱਥੋਂ ਪੁਲਿਸ ਨੇ ਕਿਸਾਨਾਂ ਨੂੰ ਲੰਘਣ ਲਈ ਰੋਕਣਾ ਹੈ, ਉਹ ਸਾਰੇ ਹੀ ਪੂਰੇ ਚੰਗੀ ਤਰੀਕੇ ਦੇ ਨਾਲ ਜਿਹੜੇ ਬਹੁਤ ਹੀ ਜ਼ਬਰਦਸਤ ਤਰੀਕੇ ਨਾਲ ਸੀਲ ਕੀਤੇ ਹੋਏ ਨੇ। ਦੱਸ ਦਈਏ ਕਿ ਰੇਤੇ ਨਾਲ ਭਰੇ ਹੋਏ ਟਿੱਪਰ ਵੀ ਉੱਥੇ ਖੜਾਏ ਹੋਏ ਨੇ। ਟਰੈਕਟਰ ਟਰਾਲੀਆਂ ਦੀ ਜਿਹੜੀ ਐਂਟਰੀ ਆ ਉਹ ਲਗਾਤਾਰ ਚੰਡੀਗੜ੍ਹ ਦੇ ਵਿੱਚ ਬੈਨ ਕੀਤੀ ਗਈ ਹੈ। ਗੱਡੀਆਂ, ਕਾਰਾਂ, ਟਰੱਕ ਜਾਂ ਹੋਰ ਵੀ ਜਿਹੜੇ ਹੈਵੀ ਵਹੀਕਲ ਨੇ, ਉਹਨਾਂ ਨੂੰ ਸਾਰੇ ਵਾਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਕਿ ਕਿਤੇ ਕੋਈ ਕਿਸਾਨਾਂ ਦਾ ਕਿਸੇ ਤਰ੍ਹਾਂ ਦਾ ਖਾਣ ਪੀਣ ਦਾ ਸਮਾਨ ਜਾਂ ਉੱਥੇ ਧਰਨਾ ਲਗਾ ਕੇ ਬੈਠਣ ਦਾ ਸਮਾਨ ਤਾਂ ਨਹੀਂ ਲੈ ਕੇ ਜਿਹੜਾ ਪਹੁੰਚ ਰਹੇ। ਤਾਂ ਹੁਣ ਜਿਹੜੇ ਕਿਸਾਨ ਨੇ ਉਹ ਚੰਡੀਗੜ੍ਹ ਕੂਚ ਕਰਨਗੇ। ਦੱਸ ਦਈਏ ਅੱਜ ਜਿਹੜੀ ਇੱਕ ਐਸਕੇਐਮ ਦੇ ਵੱਲੋਂ ਕਾਲ ਦਿੱਤੀ ਗਈ ਸੀ, ਤਾਂ ਉਧਰ ਪੁਲਿਸ ਨੇ ਇਸ ਕਾਲ ਨੂੰ ਦੇਖਦੇ ਹੋਏ ਚੰਡੀਗੜ੍ਹ ਦੇ ਸਾਰੇ ਹੀ ਰੂਟ ਹੈ ਜਿਹੜੇ ਡਾਇਵਰਟ ਕਰ ਦਿੱਤੇ ਨੇ। ਆਉਣ ਜਾਣ ਵਾਲੀਆਂ ਗੱਡੀਆਂ ਦੀ ਜਿਹੜੀ ਹੈ ਪੁਲਿਸ ਵੱਲੋਂ ਚੰਗੀ ਤਰ੍ਹਾਂ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਉੱਥੇ ਹੀ ਸੀਐਮ ਮਾਨ ਦਾ ਵੀ ਜਿਹੜਾ ਬਿਆਨ ਆ ਗਿਆ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੈਂ ਕਿਸਾਨਾਂ ਦਾ ਮਿੱਤਰ ਹਾਂ, ਮੇਰੀ ਨਰਮੀ ਦਾ ਗਲਤ ਮਤਲਬ ਨਾ ਕੱਢੋ। ਤਾਂ ਸੀਐਮ ਮਾਨ ਹੋਣਾ ਦੇ ਵੱਲੋਂ ਹੁਣੇ ਜਿਹੜਾ ਅਹਿਮ ਬਿਆਨ ਦਿੱਤਾ ਗਿਆ। ਮੈਂ ਮੀਟਿੰਗ 'ਚ ਚੰਡੀਗੜ੍ਹ ਮੋਰਚੇ ਬਾਰੇ ਇਹ ਪੁੱਛਿਆ ਸੀ। ਸੀਐਮ ਮਾਨ ਦੇ ਵੱਲੋਂ ਕਿਹਾ ਗਿਆ ਕਿ ਕਿਸਾਨ ਲੀਡਰਾਂ ਨੇ ਕਿਹਾ ਕਿ ਮੋਰਚਾ ਲੱਗੇਗਾ। ਸੀਐਮ ਮਾਨ ਹੋਣਾ ਦੇ ਵੱਲੋਂ ਇਹ ਕਿਹਾ ਗਿਆ ਕਿ ਕਿਸਾਨਾਂ ਨੇ ਕਿਹਾ ਕਿ ਇੱਥੇ ਜਿਹੜਾ ਮੋਰਚਾ ਅਸੀਂ ਲਾਵਾਂਗੇ। ਮੋਰਚਾ ਤੇ ਮੀਟਿੰਗ ਦੇ ਵਿੱਚ ਜਿਹੜੀ ਹੈ ਕੋਈ ਗੱਲਬਾਤ ਹਜੇ ਸਾਹਮਣੇ ਨਹੀਂ ਆਈ ਕਿ ਕਿਸਾਨਾਂ ਦੇ ਨਾਲ ਜਿਹੜੀ ਕੋਈ ਕਿਸੇ ਗੱਲ ਨੂੰ ਲੈ ਕੇ ਸਹਿਮਤੀ ਬਣੀ ਹੋਵੇ ਪੰਜਾਬ ਸਰਕਾਰ ਤੇ ਕਿਸਾਨਾਂ ਦੇ ਵਿਚਾਲੇ। ਪਰ ਜਿਹੜਾ ਕਿਸਾਨਾਂ ਦਾ ਚੰਡੀਗੜ੍ਹ ਕੂਚ ਨੂੰ ਲੈ ਕੇ ਇਹ ਅੱਜ ਪੱਕਾ ਕਰ ਦਿੱਤਾ ਗਿਆ ਕਿ ਅਸੀਂ ਅੱਜ ਜਿਹੜਾ ਚੰਡੀਗੜ੍ਹ ਹੈ ਉਸ ਨੂੰ ਘੇਰਾਂਗੇ, ਚੰਡੀਗੜ੍ਹ ਕੂਚ ਕਰਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਸਾਰੇ ਹੀ ਜਿਹੜੇ ਕਿਸਾਨ ਨੇ, ਕਿਸਾਨਾਂ ਦੇ ਘਰਾਂ ਦੇ ਵਿੱਚ ਜਿਹੜੀਆਂ ਰੇਡਾਂ ਵੀ ਕੀਤੀਆਂ ਨੇ ਪੰਜਾਬ ਪੁਲਿਸ ਦੇ ਵੱਲੋਂ। ਅੰਦੋਲਨ ਤੋਂ ਪਹਿਲਾਂ ਹੀ ਜਿਹੜੇ ਕਾਫੀ ਲੀਡਰ ਨੇ ਉਹਨਾਂ ਨੂੰ ਚੱਕ ਵੀ ਲੈ ਗਿਆ। ਤਾਂ ਅੱਜ ਜਿਹੜੇ ਕਿਸਾਨ ਨੇ ਫਿਰ ਵੀ ਜਿਹੜੇ ਚੰਡੀਗੜ੍ਹ ਕੂਚ ਕਰਨਗੇ ਆਪਣੀਆਂ ਮੰਗਾਂ ਨੂੰ ਲੈ ਕੇ। ਦੱਸ ਦਈਏ ਕਿ ਐਸਕੇਐਮ ਨੇ ਜਿਹੜੀ ਪੂਰੀ ਤਿਆਰੀ ਹੈ ਚੰਡੀਗੜ੍ਹ ਆ ਕੇ ਧਰਨਾ ਲਗਾਉਣ ਲਈ ਉਹ ਪੂਰੀ ਖਿੱਚ ਲਈ ਹੈ। ਤਾਂ ਦੂਜੇ ਪਾਸੇ ਪੂਰਾ ਹੀ ਮੋਹਾਲੀ ਚੰਡੀਗੜ੍ਹ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਹੋ ਗਿਆ। 18 ਐਂਟਰੀ ਪੁਆਇੰਟਾਂ ਤੇ ਜਿਹੜੀ ਹੈ ਉਹਨਾਂ ਨੇ ਚੰਗੀ ਤਰ੍ਹਾਂ ਸੀਲ ਕੀਤੇ ਹੋਏ ਨੇ 18 ਐਂਟਰੀ ਪੁਆਇੰਟ ਕਿ ਕਿਸੇ ਤਰ੍ਹਾਂ ਵੀ ਕਿਸਾਨ ਆ ਕੇ ਚੰਡੀਗੜ੍ਹ ਕੂਚ ਹੈ ਜਿਹੜੀ ਨਾ ਕਰਨ। ਤਾਂ ਸਾਰੇ ਹੀ ਰੂਟ ਜਿਹੜੇ ਡਾਇਵਰਟ ਕਰਕੇ ਗੱਡੀਆਂ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਉਧਰ ਰਾਜੇਵਾਲ ਤੇ ਹੋਰ ਐਸਕੇਐਮ ਦੇ ਕਈ ਜਿਹੜੇ ਲੀਡਰ ਨੇ ਉਹ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਏ ਨੇ। ਤਾਂ ਫਿਰ ਵੀ ਜਿਹੜੇ ਕਿਸਾਨ ਲੀਡਰ ਹਿਰਾਸਤ ਤੋਂ ਬਾਹਰ ਨੇ, ਉਹਨਾਂ ਦੇ ਵੱਲੋਂ ਜਿਹੜੀ ਪੂਰੀ ਅੱਜ ਜਦੋਜਹਿਦ ਕੀਤੀ ਜਾਏਗੀ ਚੰਡੀਗੜ੍ਹ ਆ ਕੇ ਧਰਨਾ ਲਗਾਉਣ ਦੀ। ਤਾਂ ਉਧਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਪੂਰੀ ਹੈ ਸਖਤੀ ਕੀਤੀ ਹੋਈ ਹੈ। ਤਾਂ ਤੁਸੀਂ ਇਹ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਪੂਰੇ ਜਿਹੜੇ ਮੋਹਾਲੀ ਤੇ ਚੰਡੀਗੜ੍ਹ ਬਾਰਡਰ ਏਰੀਏ ਨੇ ਉਹ ਪੂਰੇ ਛਾਉਣੀ ਦੇ ਵਿੱਚ ਪੁਲਿਸ ਛਾਉਣੀ 'ਚ ਤਬਦੀਲ ਹੋ ਗਏ ਨੇ। ਚੰਡੀਗੜ੍ਹ ਨੂੰ ਜਾਣ ਵਾਲੇ ਸਾਰੇ ਹੀ ਵਾਹਨਾਂ ਦੀ ਪੁਲਿਸ ਦੇ ਵੱਲੋਂ ਬਹੁਤ ਹੀ ਬਰੀਕੀ ਦੇ ਨਾਲ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ, ਅੱਜ ਧਰਨੇ ਤੋਂ ਪਹਿਲਾਂ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੇ ਪਹੁੰਚਣ ਤੋਂ ਪਹਿਲਾਂ ਜਿਹੜੀ ਪੁਲਿਸ ਹੈ ਉਹਨਾਂ ਦੇ ਵੱਲੋਂ ਭਾਰੀ ਜਿਹੜੀ ਨਾਕਾਬੰਦੀ ਕੀਤੀ ਗਈ ਹੈ।